ਹਾਂਜੀ, ਸੰਗਰੂਰ ਮਹਾਂਵੀਰ ਅਕੈਡਮੀ TA ਦੀ ਭਰਤੀ ਲਈ ਆਪਾਂ ਇੱਕ ਨਵਾਂ ਬੈਚ ਸ਼ੁਰੂ ਕਰਨ ਲੱਗਿਆ, ਜਿਹਦੀ ਫੀਸ 8000 ਰੁਪਇਆ ਹੋਊਗੀ। 8000 ਦੇ ਵਿੱਚ ਭਰਤੀ ਤੱਕ ਦੀ ਫੀਸ ਹੈ। ਖਾਣਾ ਫ੍ਰੀ, ਰਹਿਣਾ ਫ੍ਰੀ, ਰੋਟੀ ਪਾਣੀ ਫ੍ਰੀ ਤੇ ਟ੍ਰੇਨਿੰਗ ਫ੍ਰੀ, ਲੈ ਕੇ ਜਾਣ ਦਾ ਖਰਚਾ ਵੀ ਅਕੈਡਮੀ ਦਾ ਹੀ ਹੋਊਗਾ। ਤੁਹਾਨੂੰ ਪਤਾ ਜਿਹੜੀ ਆਪਾਂ ਜ਼ਿੰਮੇਵਾਰੀ ਚੱਕਦੇ ਆ, ਉਹ ਆਪਾਂ ਪੂਰੀ ਨਿਭਾਉਂਦੇ ਆ। ਹੁਣ ਪਟਿਆਲੇ ਭਰਤੀ ਚੱਲੀ ਸੀ, ਦੇਖੋ ਆਪਾਂ 13 ਦਿਨ ਅਸੀਂ ਉੱਥੇ ਲਾਏ। ਅਸੀਂ ਆਪਦੀ ਰੱਖੜੀ ਬਣਾਉਣ ਵੀ ਨਹੀਂ ਆਏ ਉਸ ਟਾਈਮ। ਅਸੀਂ ਗੇਟਾਂ ਤੇ ਖੜਦੇ ਆ ਬਈ ਬੱਚਿਆਂ ਦੇ ਨਾਲ ਜਾ ਕੇ, ਬੱਚਿਆਂ ਨੂੰ ਹੌਸਲਾ ਹੁੰਦਾ, ਸਾਡੇ ਬੱਚਿਆਂ ਦੀ ਬਹੁਤ ਜ਼ਿਆਦਾ ਸਿਲੈਕਸ਼ਨ ਹੁੰਦੀ ਆ। ਹੁਣ ਤੱਕ ਦੇ ਸਾਡੇ ਗਿਣਤੀ ਦੇ 83 ਬੱਚੇ ਫਿੱਟ ਹੋ ਚੁੱਕੇ ਆ। ਹੁਣ ਸਾਡੀ TA ਦੀ ਤਿਆਰੀ ਹੈ। ਜੇ ਤੁਸੀਂ ਵੀ ਤਿਆਰੀ ਕਰਨਾ ਚਾਹੁੰਦੇ ਹੋ, ਟਾਈਮ ਖਰਾਬ ਨਾ ਕਰੋ। 10ਵੇਂ ਮਹੀਨੇ ਦੀ 5 ਤਰੀਕ ਨੂੰ ਸਹੀ ਭਰਤੀ ਸਟਾਰਟ ਹੋ ਜਾਣੀ ਆ। ਸੰਗਰੂਰ ਜਿੱਦਣ ਆਊਗਾ ਜਾਂ ਮਾਨਸਾ ਆਊਗਾ ਜਾਂ ਪਟਿਆਲਾ ਆਊਗਾ, ਉਹ ਤਰੀਕ ਆਪਾਂ ਨੂੰ ਪਤਾ ਲੱਗ ਜੂ ਕਿੱਦਣ ਬੁਲਾਇਆ ਗਿਆ, ਠੀਕ ਹੈ। ਉਹ ਵੀ ਆਪਾਂ ਤੁਹਾਨੂੰ ਇੰਸਟਾਗ੍ਰਾਮ ਤੇ ਪਾ ਦਾਂਗੇ ਪੇਜ ਬਣਾ ਕੇ ਵੀ ਕਿਹੜਾ ਜ਼ਿਲ੍ਹਾ ਕਿਸੇ ਕਿੰਨੀ ਤਰੀਕ ਦਾ। ਪਰ ਭਰਤੀ ਅਨਾਉਂਸ ਹੋ ਚੁੱਕੀ ਆ। ਇਹ ਭਰਤੀ ਸੀ 11ਵੇਂ ਮਹੀਨੇ ਦੀ, ਪਰ ਇਹ 10ਵੇਂ ਮਹੀਨੇ 'ਚ ਹੀ ਕਰਤੀ ਹੈ, ਕਿਉਂ 11ਵੇਂ ਮਹੀਨੇ ਰੈਲੀ ਭਰਤੀ ਹੋਣੀ ਆ। ਤੁਹਾਡੇ ਲਈ ਬਹੁਤ ਸੁਨਹਿਰੀ ਮੌਕਾ, ਇੱਕ ਮਹੀਨਾ ਤੋਂ ਕੁਛ ਕੁ ਦਿਨ ਉੱਤੇ ਲੱਗਣੇ ਆ। ਜੇ ਤੁਸੀਂ ਵਰਦੀ ਪਾਉਣਾ ਚਾਹੁੰਦੇ ਹੋ, ਸੰਗਰੂਰ ਮਹਾਂਵੀਰ ਅਕੈਡਮੀ ਆਓ ਤੇ ਆਪਣੇ ਵਰਦੀ ਪਾਉਣ ਦਾ ਸੁਪਨਾ ਪੂਰਾ ਕਰੋ। ਬਾਕੀ ਜਿਹੜੇ ਆਰਮੀ ਨੂੰ ਪਿਆਰ ਕਰਦੇ ਆ, ਉਹਨਾਂ ਸਾਰਿਆਂ ਲਈ ਜੈ ਹਿੰਦ।